15 ਮਿੰਟ
30 ਰੁਪਏ ਟਿਕਟ, ਕੈਸ਼ ਪੇਮੈਂਟ ਨਹੀਂ ਲੈਂਦੇ। ਕੋਈ ਵੀ ਕਾਰਡ ਆਪਾਂ ਯੂਜ਼ ਕਰ ਸਕਦੇ ਹਾਂ ਇੱਥੇ।
ਸਕੈਨ ਕਰ ਲੈਂਦੇ ਕਾਰਡ।
ਮੇਰੇ ਨਾਲ ਰਾਜੂ ਆ ਤੇ ਨਾਲ ਜਰਨੈਲ ਸਿੰਘ। ਇੱਥੇ ਬੈਠ ਕੇ ਅਸੀਂ ਫੀਲ ਲੈ ਰਹੇ ਹਾਂ ਕਿ ਮੈਚ ਦੇਖ ਰਹੇ ਹਾਂ। ਰਾਜੂ, ਕਿੱਦਾਂ ਲੱਗ ਰਿਹਾ ਤੈਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ,
ਸਾਹਮਣੇ
ਮੈਚ ਚੱਲ ਰਿਹਾ ਸਾਹਮਣੇ ਇੰਡੀਆ ਦਾ ਜੀ,
ਹਾਂ,
ਸਾਹਮਣੇ ਮੈਚ ਚੱਲ ਰਿਹਾ ਜੀ।
ਫੀਲਿੰਗ ਲੈ ਰਹੇ ਆ। ਬਹੁਤ।
ਥੋੜਾ ਮੀਂਹ ਪਿਆ ਕਰਕੇ ਉਹ ਗਰਾਊਂਡ ਸੁਕਾਉਣ ਡਏ ਇਸ ਵੇਲੇ।
ਗਰਾਊਂਡ ਸੁਕਾ ਰਿਹਾ ਹੈ। ਚਲੋ ਮੰਨ ਲਿਆ, ਇੱਦਾਂ ਮੰਨ ਲਿਆ ਜੀ।
ਹਾਂਜੀ।
ਸਟੇਡੀਅਮ ਦਾ ਸਾਰਾ ਵਿਊ, ਪਬਲਿਕ ਇਸੇ ਤਰ੍ਹਾਂ ਹੀ ਆਉਂਦੀ ਜਾਂਦੀ ਰਹਿੰਦੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਇਹ ਆ ਜੀ ਸਟੇਡੀਅਮ ਦਾ ਬਾਹਰ ਦਾ ਵਿਊ। ਇਹ ਗੇਟ ਹੈ, ਇੱਧਰ ਐਂਟਰੀ ਹੈ। ਆਹ ਸਾਰਾ ਸਟੇਡੀਅਮ ਹੈ। ਇੱਥੇ ਆਪਾਂ ਉੱਪਰ ਪਵੇਲੀਅਨ 'ਚ ਬੈਠ ਕੇ ਆਏ ਸੀਗੇ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਹੈਗੇ ਧਰਮਸ਼ਾਲਾ ਸਟੇਡੀਅਮ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਕ ਛੋਟੀ ਜਿਹੀ ਵੀਡੀਓ ਬਣਾਉਣੀ ਆ ਆਪਾਂ ਸਟੇਡੀਅਮ ਦੀ। ਆ ਸਾਹਮਣੇ ਵਾਲੀ ਸਾਈਡ ਹੈ ਇਹਦੀ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਸਾਡਾ ਛੋਟਾ ਜਿਹਾ ਇੱਕ ਟੂਰ ਸੀਗਾ, ਇਸ ਕਰਕੇ ਅਸੀਂ ਕਿਹਾ ਵੀ ਚਲੋ ਸਟੇਡੀਅਮ ਦੇਖ ਕੇ ਚੱਲਦੇ ਹਾਂ। ਬਾਕੀ ਧਰਮਸ਼ਾਲਾ ਦੀ ਵੀਡੀਓ ਤਾਂ ਆਪਾਂ ਪਹਿਲਾਂ ਵੀ ਪਾਈ ਹੋਈ ਹੈ। ਇਹ ਆ ਜੀ ਸਟੇਡੀਅਮ ਦਾ ਨੰਬਰ ਗੇਟ, ਆ ਸਾਹਮਣੇ ਇੱਧਰਲੇ ਪਾਸੇ ਹੈਗਾ, ਪਰ ਐਂਟਰੀ ਆਪਣੀ ਦੂਜੀ ਸਾਈਡ ਤੋਂ ਹੋਣੀ ਆ। ਚੱਲਦੇ ਆਪਾਂ ਉੱਧਰਲੇ ਪਾਸੇ ਆ ਜਾਓ। ਵਿਊ ਬਾਹਲਾ ਸ਼ਾਨਦਾਰ ਹੈ ਇੱਧਰਲੇ ਪਾਸੇ। ਆ ਦੇਖੋ ਸਾਰਾ ਧਰਮਸ਼ਾਲਾ ਤੇ ਕਾਫੀ ਚਹਿਲ ਪਹਿਲ ਹੈਗੀ ਆ ਸਟੇਡੀਅਮ ਦੇ ਸਾਰੇ ਪਾਸੇ। ਚੱਲਦੇ ਆਪਾਂ ਐਂਟਰੀ। ਸਟੇਡੀਅਮ ਦੇ ਮੂਹਰੇ ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਸਪੈਸ਼ਲ ਖੱਟੇ ਮਿੱਠੇ। ਆ main entry way to stadium. ਕਾਫੀ ਉੱਚੀਆਂ ਉੱਚੀਆਂ ਲਾਈਟਾਂ ਲੱਗੀਆਂ ਹੋਈਆਂ ਇੱਥੇ। ਹਿਮਾਚਲੀ ਟੋਪੀ ਵਗੈਰਾ ਇੱਥੋਂ ਮਿਲ ਜਾਂਦੀ ਹੈ। ਆ ਜਾਓ ਐਂਟਰੀ।
15 ਮਿੰਟ।
30 ਰੁਪਏ ਟਿਕਟ, ਕੈਸ਼ ਪੇਮੈਂਟ ਨਹੀਂ ਲੈਂਦੇ। ਕੋਈ ਵੀ ਕਾਰਡ ਆਪਾਂ ਯੂਜ਼ ਕਰ ਸਕਦੇ ਹਾਂ ਇੱਥੇ।
ਸਕੈਨ ਕਰ ਲੈਂਦੇ ਕਾਰਡ।
ਮੇਰੇ ਨਾਲ ਰਾਜੂ ਆ ਤੇ ਨਾਲ ਜਰਨੈਲ ਸਿੰਘ। ਐਂਟਰੀ ਬਹੁਤ ਸ਼ਾਨਦਾਰ ਹੈ। ਸਾਰਾ ਸਟੇਡੀਅਮ ਤੁਹਾਨੂੰ ਦਿਖਾਲਦੇ ਹਾਂ ਅੱਜ।
ਬਹੁਤ ਹਾਈਟ ਹੈ ਇਸ ਸਟੇਡੀਅਮ ਦੀ ਇੱਧਰਲੇ ਪਾਸਿਓਂ ਜੇ ਆਪਾਂ ਦੇਖਦੇ ਹਾਂ ਤਾਂ। ਲਾਈਟਾਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ ਲੱਗੀਆਂ ਹੋਈਆਂ। ਚੱਲਦੇ ਹੁਣ ਆਪਾਂ ਅੰਦਰ। ਕਾਫੀ ਚਹਿਲ ਪਹਿਲ ਹੈਗੀ ਆ ਐਂਟਰੀ ਗੇਟ ਤੇ। ਵਾਸ਼ਰੂਮ ਵਗੈਰਾ ਵੀ ਇੱਥੇ ਹੈਗੇ ਆ ਇੱਧਰ ਸਟੇਡੀਅਮ 'ਚ ਜਾਣ ਵਾਸਤੇ। ਵਾਸ਼ਰੂਮ ਏਰੀਆ ਵੀ ਕਾਫੀ ਸ਼ਾਨਦਾਰ ਬਣਾਇਆ ਹੋਇਆ। ਸਾਹਮਣੇ ਦਾ ਵਿਊ ਕੁਝ ਇਸ ਤਰ੍ਹਾਂ ਦਾ ਹੈ ਇੱਧਰਲੇ ਪਾਸੇ ਤੋਂ। ਇੱਧਰ ਵੀ ਪਲੇ ਗਰਾਊਂਡ ਹੈਗੀ ਆ ਤੇ ਆਪਾਂ ਪਹਿਲਾਂ ਉੱਪਰ ਜਾਣ ਦੀ ਸਲਾਹ ਆ ਸਟੇਡੀਅਮ ਵਾਲੀ ਸਾਈਡ ਤੇ। ਆ ਜਾਓ ਰਾਜੂ। ਸਟੈਪਸ ਹੈਗੇ ਇੱਧਰਲੇ ਪਾਸੇ। ਤੁਹਾਨੂੰ ਸਾਰਾ ਚੰਗੀ ਤਰ੍ਹਾਂ ਵਿਊ ਦਿਖਾ ਦੇਣਾ, ਤੁਹਾਨੂੰ ਇਦਾਂ ਲੱਗਣਾ ਤੁਸੀਂ ਆਪ ਘੁੰਮ ਰਹੇ ਹੋ ਇੱਥੇ ਸਟੇਡੀਅਮ ਦੇ ਵਿੱਚ। ਕਿਆ ਰਾਜੂ? ਤੇਂਦੁਲਕਰ ਤਾਂ ਨਹੀਂ ਅਜੇ ਆਇਆ। ਆ ਜੀ ਸਾਰਾ ਵਿਊ। ਘਾਹ ਦੀ ਛਾਂਟੀ ਹੋ ਰਹੀ ਆ, ਪਾਣੀ ਪੂਣੀ ਛਿੜਕ ਰਿਹਾ ਦੇਖੋ। 30 ਰੁਪਏ ਟਿਕਟ ਹੈ।
ਆਹੋ, ਕੱਪੜੇ ਸ਼ੱਪੜੇ ਜ਼ਿਆਦਾ ਲੱਗਦੇ ਨੇ ਇੱਥੇ।
ਅੱਗੇ ਲੰਘ ਚਲੋ ਪਰਲੀ ਸਾਈਡ ਤੇ।
ਸਗळे ਸੌਰਟ ਆਊਟ ਕਰੋ ਤੇ।
ਬਹੁਤ ਸ਼ਾਨਦਾਰ ਵਿਊ। ਇੱਧਰ ਗੈਲਰੀ ਆ, ਧੁੱਪ ਦੇ ਕਰਕੇ ਠੀਕ ਤਰ੍ਹਾਂ ਦਿਖਾਈ ਨਹੀਂ ਦੇ ਰਹੀ। ਚਾਰੇ ਪਾਸੇ ਦਾ ਤੁਹਾਨੂੰ ਦਿਖਾਲਦਾ ਵਿਊ ਇੱਕ ਵਾਰੀ। ਜਦੋਂ ਮੈਚ ਲੱਗਦਾ ਨਾ ਇੱਥੇ ਖਚਾ ਖਚ ਭਰਿਆ ਹੁੰਦਾ, ਇੱਕ ਵੀ ਸੀਟ ਖਾਲੀ ਨਹੀਂ ਹੁੰਦੀ। ਸਹੀ ਮੈਨੇ ਤਾਂ ਪੂਰਾ ਸ਼ਹਿਰ ਹੀ ਬਲੌਕ ਹੋ ਜਾਂਦਾ। ਆਹ ਦੇਖੋ, ਘੱਟੋ ਘੱਟ ਨਹੀਂ ਤਾਂ ਨਾ ਡੇਲੀ ਦੇਖਣ ਵਾਲੇ 5,000 ਲੋਕ ਤਾਂ ਇੱਥੇ ਆਉਂਦੇ ਹੋਣਗੇ। 1.5 2 ਲੱਖ, 1.5 ਲੱਖ ਰੁਪਈਆ ਤਾਂ ਸਿੱਧਾ ਹੀ ਬਣ ਜਾਂਦਾ ਇਹਦਾ। ਉੱਪਰਲੀ ਸਾਈਡ ਤੇ ਦੇਖੋ, ਤੁਹਾਨੂੰ ਉੱਪਰਲੀ ਸਾਈਡ ਜਾ ਕੇ ਨਾ ਦਿਖਾਲਦੇ ਹਾਂ ਇੱਕ ਵਾਰੀ। ਚੇਅਰਾਂ ਤਾਂ ਬਹੁਤ ਵਧੀਆ ਹੈ,
ऊपर चढ़ जाओ, ऊपर से।
ਬਹੁਤ ਸੋਹਣਾ ਵਿਊ। ਪਿਛਲੀ ਦੋ ਕੁ ਵਾਰੀ ਆਏ ਅਸੀਂ, ਪਰ ਉਦੋਂ ਸਟੇਡੀਅਮ ਦੇਖਣਾ ਮਿਸ ਕਰ ਗਏ ਸੀ। ਇਸ ਵਾਰ ਇੱਕ ਬਿਲਕੁਲ ਛੋਟਾ ਜਿਹਾ ਸਾਡਾ ਟੂਰ ਸੀਗਾ। ਜੇ ਸਹੀ ਪੁੱਛੋ ਤਾਂ ਸਮਝੋ ਵੀ ਬਸ ਹੱਥ ਲਾ ਕੇ ਮੁੜਨ ਵਾਲੀ ਗੱਲ ਹੀ ਸੀ। ਫਿਰ ਸੋਚਿਆ ਕਿ ਚਲੋ ਸਟੇਡੀਅਮ ਹੋ ਕੇ ਚੱਲਦੇ ਹਾਂ। ਇੱਧਰ ਰਾਜੂ ਮੇਰੇ ਨਾਲ ਤੇ ਇੱਧਰ ਜਰਨੈਲ ਸਿੰਘ। ਚੱਲ ਰਾਜੂ ਅੱਗੇ।
ਉੱਪਰ ਚਲੋ।
ਉੱਪਰ ਜਾਣਾ, ਉੱਪਰੋਂ ਜਾ ਕੇ ਖਿੱਚਦੇ ਹਾਂ। ਅੱਜ ਤੁਹਾਨੂੰ ਸਾਰਾ ਸਟੇਡੀਅਮ ਦਿਖਾ ਦੇਣਾ ਜਿੱਥੇ ਤੱਕ ਅਸੀਂ ਜਾ ਸਕਦੇ ਹਾਂ। ਲਓ ਜੀ, ਉੱਪਰ
ਮੈਕਸਿਮਮ
ਮੈਕਸਿਮਮ ਹਾਈਟ ਆ ਗਈ ਆ। ਆਹ ਦੇਖੋ ਬੈਕ ਸਾਈਡ, ਬਹੁਤ ਹੀ ਸ਼ਾਨਦਾਰ ਨਜ਼ਾਰਾ
ਕੁਰਸੀਆਂ ਵਧੀਆ ਜੀ, ਅੱਗੇ ਪਿੱਛੇ ਝੋਲਾ ਕਰ ਸਕਦੇ ਹਾਂ।
ਹੈ। ਹਾਂ, ਆਹ ਸਟੇਡੀਅਮ ਦੇ ਬੈਕ ਸਾਈਡ ਦਾ ਨਜ਼ਾਰਾ, ਜਿਹੜੇ ਗੇਟ ਵੱਲੋਂ ਆਪਾਂ ਆਏ ਸੀਗੇ। ਆ ਸਾਰਾ ਧਰਮਸ਼ਾਲਾ ਇੱਥੋਂ ਦਿਖਾਈ ਦੇ ਰਿਹਾ। ਬਾਕੀ ਇੱਧਰਲੇ ਪਾਸੇ, ਪਿਛਲੇ ਪਾਸੇ ਲੁਕਿਆ ਹੋਇਆ। ਚੇਅਰਾਂ ਕਿੱਦਾਂ, ਆਰਾਮਦਾਇਕ ਆ?
ਹਾਂ, ਚਿਹਰਾ ਬਹੁਤ ਆਰਾਮਦਾਇਕ ਹੈ ਜੀ।
ਅੱਛਾ,
ਬੰਦਾ ਮੈਚ ਦੇਖ ਕੇ ਜਿੱਦਾਂ ਫੀਲ ਕਰ ਸਕਦਾ ਵੀ ਇਹ ਨਹੀਂ ਵੀ ਬਾਡੀ ਥੱਕ ਗਿਆ ਬੈਠੇ ਬੈਠੇ।
ਸਹੀ ਆ।
ਹਾਂ, ਮੂਵੇਬਲ ਹੈ।
ਸਾਰੇ ਪੋਰਸ਼ਨਾਂ 'ਚ ਵੱਖ-ਵੱਖ ਕਲਰਾਂ ਦੀਆਂ ਚੇਅਰਾਂ ਲਾਈਆਂ ਹੋਈਆਂ।
ਸਹੀ।
ਵਧੀਆ ਫੀਲ ਆ ਰਹੀ ਹੈ ਇਸ ਟਾਈਮ। ਰਾਜੂ ਫੋਟੋਗ੍ਰਾਫੀ ਕਰ ਰਿਹਾ। ਇੱਥੇ ਬੈਠ ਕੇ ਅਸੀਂ ਫੀਲ ਲੈ ਰਹੇ ਹਾਂ ਕਿ ਮੈਚ ਦੇਖ ਰਹੇ ਹਾਂ। ਰਾਜੂ, ਕਿੱਦਾਂ ਲੱਗ ਰਿਹਾ ਤੈਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ,
ਆਹ ਸਾਹਮਣੇ
ਮੈਚ ਚੱਲ ਰਿਹਾ ਸਾਹਮਣੇ ਇੰਡੀਆ ਦਾ ਜੀ,
ਹਾਂ,
ਸਾਹਮਣੇ ਮੈਚ ਚੱਲ ਰਿਹਾ ਜੀ।
ਫੀਲਿੰਗ ਲੈ ਰਹੇ ਆ। ਬਹੁਤ
ਥੋੜਾ ਮੀਂਹ ਪਿਆ ਕਰਕੇ ਉਹ ਗਰਾਊਂਡ ਸੁਕਾਉਣ ਡਏ ਇਸ ਵੇਲੇ।
ਗਰਾਊਂਡ ਸੁਕਾ ਰਿਹਾ ਹੈ।
ਜੀ।
ਚਲੋ ਮੰਨ ਲਿਆ, ਇੱਦਾਂ ਮੰਨ ਲਿਆ ਜੀ।
ਹਾਂਜੀ
ਕੀ ਕਹੀਏ ਹੁਣ, ਸਚਿਨ ਤੇਂਦੁਲਕਰ ਨੇ ਛੱਕਾ ਮਾਰਿਆ।
ਹਾਂਜੀ ਹਾਂਜੀ।
ਹਾਂ, ਅੱਛਾ, ਸਹੀ ਹੈ, ਸਹੀ ਹੈ।
ਹਾਂ, ਵਿਰਾਟ ਕੋਹਲੀ ਛੱਕਾ ਲਗਾ ਰਿਹਾ ਜੀ ਇਸ ਟਾਈਮ। ਬਿਲਕੁਲ
ਇਹ ਉਹ ਕੈਚ ਛੁੱਟ ਗਿਆ।
ਬਿਲਕੁਲ ਜੀ। ਸਾਡੇ ਰਾਜੂ ਭਾਜੀ ਕਹਿ ਰਹੇ ਆ ਕਿ ਮੈਂ ਵੀ ਇੱਥੋਂ ਸਟੇਡੀਅਮ ਤੋਂ ਸਿਕਸਰ ਲਗਾ ਸਕਦਾ ਹਾਂ।
ਹਾਂ, ਲਾ ਸਕਦਾ ਵੈਸੇ ਬਾਹਲਾ।
ਇੱਥੇ ਬੱਚੇ ਵੀ ਮਾਰ ਸਕਦੇ ਛੱਕਾ, ਏਡੀ ਵੱਡੀ ਗਰਾਊਂਡ ਹੈ ਨਹੀਂ ਇੱਥੇ।
ਹਾਂ, ਬਾਹਲੀ ਵੱਡੀ ਗਰਾਊਂਡ ਨਹੀਂ ਉੱਦਾਂ ਦੇਖਿਆ ਜਾਵੇ ਤਾਂ, ਪਰ ਮਸ਼ਹੂਰ ਬਹੁਤ ਹੈ।
ਹਾਂ ਜੀ ਜੀ ਜੀ, ਬਿਲਕੁਲ ਬਿਲਕੁਲ।
ਏਸ਼ੀਆ ਚੋਂ ਸਭ ਤੋਂ ਉੱਚੀ ਮੇਰਾ ਖਿਆਲ ਇਹੀ ਮੰਨੀ ਗਈ ਹੈ, ਹੈ ਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ, ਧਰਮਸ਼ਾਲਾ ਜੀ।
ਹਾਂ, ਬਿਲਕੁਲ ਬਿਲਕੁਲ। ਇਸ ਸਟੇਡੀਅਮ ਵਿੱਚ ਸੀਟਾਂ ਦੀ ਕਪੈਸਿਟੀ 23,000 ਹੈਗੀ ਹੈ।
23,000 ਨਾਲ ਪੂਰਾ ਖਚਾ ਖਚ ਭਰ ਜਾਂਦਾ ਹੈ ਸਟੇਡੀਅਮ। ਇਹ ਚੀਜ਼ ਹੈ ਸਾਰੀ। ਕਾਫੀ ਲੋਕ ਆਪਣੀਆਂ ਫੋਟੋਜ਼ ਵਗੈਰਾ ਖਿੱਚ ਰਹੇ ਆ ਇਸ ਪਲ ਨੂੰ ਯਾਦ ਰੱਖਣ ਵਾਸਤੇ। ਸਟੇਡੀਅਮ ਦਾ ਸਾਰਾ ਵਿਊ, ਪਬਲਿਕ ਇਸੇ ਤਰ੍ਹਾਂ ਹੀ ਆਉਂਦੀ ਜਾਂਦੀ ਰਹਿੰਦੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਸਾਰੇ ਲੋਕ ਆਪਣੀਆਂ ਆਪਣੀਆਂ ਫੋਟੋ ਖਿੱਚ ਰਹੇ ਆ ਤੇ ਅੱਗੇ ਜਾ ਰਹੇ ਆ। Excuse me. ਹੁਣ ਚੱਲਦੇ ਆਪਾਂ ਥੱਲੇ।
आप
रस्ते चले जाइए, नहीं आप बैठ जाइएगा, सब लोग मत कीजिए, लोग आएंगे जाएंगे ना।
ਆਖਰੀ ਵਾਰੀ ਦਾ ਵਿਊ।
आने जाने वाले होते हैं ना, आप पीछे में बैठ जाइए।
ਇਹ ਆ ਜੀ ਸਟੇਡੀਅਮ ਦਾ ਬਾਹਰ ਦਾ ਵਿਊ। ਇਹ ਗੇਟ ਹੈ, ਇੱਧਰ ਐਂਟਰੀ ਹੈ। ਆਹ ਸਾਰਾ ਸਟੇਡੀਅਮ ਹੈ। ਇੱਥੇ ਆਪਾਂ ਉੱਪਰ ਪਵੇਲੀਅਨ 'ਚ ਬੈਠ ਕੇ ਆਏ ਸੀਗੇ। ਸਟੇਡੀਅਮ ਦਾ ਬਾਹਰ ਦਾ ਵਿਊ ਇੱਕ ਵਾਰੀ ਤੁਹਾਨੂੰ ਸਾਰਾ ਮੈਂ ਦਿਖਾ ਦਿੰਦਾ। ਬਿਲਡਿੰਗ ਕਾਫੀ ਉੱਚੀ ਹੈ। ਆਹ ਗੇਟ ਜਿਹੜਾ, ਇਹਦੇ ਅੱਗੇ ਐਂਟਰੀ ਨਹੀਂ ਹੈਗੀ ਆਮ ਲੋਕਾਂ ਦੀ। ਤੇ ਉਸ ਤੋਂ ਬਾਅਦ ਆ ਇੱਧਰਲੇ ਪਾਸੇ ਦਾ ਗਰਾਊਂਡ ਹੈਗੀ ਆ। ਜਦੋਂ ਇਹ ਪਲੇਅਰ ਤਿਆਰੀ ਕਰਦੇ ਨਾ, ਉਹਦੇ ਵਾਸਤੇ ਆ ਜਾਲ ਜੂਲ ਲੱਗਾ ਹੋਇਆ। ਇੱਧਰ ਵੀ ਫਿਨਿਸ਼ਿੰਗ ਵਗੈਰਾ ਕਰੀ ਜਾ ਰਿਹਾ, ਬਾਲ ਇੱਧਰ ਉੱਧਰ ਨਾ ਜਾਵੇ। ਇਹ ਬਾਹਰ ਦਾ ਵਿਊ। ਸ਼ਾਮ ਦੇ 3:30 ਵੱਜ ਗਏ ਜੀ। ਹੁਣ ਸਾਡੀ ਵਾਪਸੀ ਹੈ ਇੱਥੋਂ Dharamshala cricket stadium ਜਿਹੜਾ ਉੱਥੋਂ। ਆ ਦੇਖੋ ਸਾਹਮਣੇ ਜਿੱਥੇ ਮੇਰੀ ਬੈਕ ਸਾਈਡ ਤੇ ਇੱਧਰ ਵੀ ਇੱਕ ਰੋਲਰ ਜਿਹਾ ਚੱਲਦਾ ਆ ਤੇ ਜਿੱਥੇ ਇਹ ਆਪਣੀ ਪ੍ਰੈਕਟਿਸ ਵਗੈਰਾ ਕਰਦੇ ਆ। ਆਹ ਸਾਈਡ ਤੇ ਮੇਰੇ ਦੇਖੋ ਸਾਰਾ ਸਟੇਡੀਅਮ। ਤੇ ਅੱਜ ਦੀ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰਿਓ। ਚੰਗਾ ਜੀ, ਰੱਬ ਰਾਖਾ, ਧੰਨਵਾਦ, Bye bye.
ਬਾਏ ਬਾਏ ਜੀ।